ਦੁਬਾਰਾ ਫੇਰ ਖੜੇ ਹੈਗੇ ਆ ਆਪਾਂ ਅਹਾਤਾ ਮਧੋਕਪੁਰਾ ਦੇ ਵਿੱਚ, ਜਿਹੜਾ ਰੇਲਵੇ ਸਟੇਸ਼ਨ ਦੇ ਬਿਲਕੁਲ ਨਾਲ ਹੈ ਤੇ ਮੱਛੀ ਮਾਰਕੀਟ ਦੀ ਬੈਕ ਸਾਈਡ ਤੇ ਹੈ। ਪਿੱਛੇ ਮੇਰੇ ਦੇਖ ਸਕਦੇ ਹੋ ਵੀ ਪੂਰੀ ਇੱਕ ਬਹੁਤ ਵੱਡੀ ਬਿਲਡਿੰਗ ਹੈ, ਉਹਦੇ ਕਰੀਬਨ ਅ, ਇੱਕ ਦਰਜਨ ਦੇ ਕਰੀਬ ਦੁਕਾਨਾਂ ਜਿਹੜੀਆਂ ਨਗਰ ਨਿਗਮ ਬਠਿੰਡਾ ਵੱਲੋਂ ਸੀਲ ਕੀਤੀਆਂ ਗਈਆਂ। ਅਸੀਂ ਪਹਿਲਾਂ ਵੀ ਇਹ ਰੋਲਾ ਪਾਇਆ ਸੀਗਾ, ਅ, ਪਹਿਲਾਂ ਵੀ ਇਹ ਮੁੱਦਾ ਚੱਕਿਆ ਹੈਗਾ ਵੀ ਜਿਹੜਾ ਇਹ ਸੀਲਿੰਗ ਦਾ ਪ੍ਰੋਸੈਸ ਹੈਗਾ, ਇਹ ਲੋਕਾਂ ਨੂੰ ਡਰਾਉਣ ਵਾਸਤੇ ਤੇ ਵੱਧ ਪੈਸੇ ਇਕੱਠੇ ਕਰਨ ਵਾਸਤੇ ਇਹਨਾਂ ਦਾ ਕੋਈ ਸਕੈਮ ਤਾਂ ਨਹੀਂ ਚੱਲਦਾ ਪਿਆ। ਤਾਂ ਉਹ ਸੋਸ਼ਲ ਮੀਡੀਆ ਤੇ ਪੋਸਟ ਪੈਣ ਤੋਂ ਬਾਅਦ ਇੱਕ ਚੀਜ਼ ਨਿਕਲ ਕੇ ਸਾਹਮਣੇ ਆਈ। ਇੱਥੇ ਦੇ ਮਹੱਲੇ ਵਾਲਿਆਂ ਨੇ ਇਸ ਚੀਜ਼ ਦਾ ਰੋਸ ਕੀਤਾ ਸੀਗਾ ਵੀ ਇੱਥੇ ਜਿਹੜਾ ਇੱਕ ਹੋਟਲ ਬਣਾਇਆ ਜਾ ਰਿਹਾ ਸੀਗਾ। ਅਗਲਾ ਕਹਿੰਦਾ ਹੋਟਲ ਬਣਾ ਕੇ ਇਹ ਸਾਡਾ ਸ਼ਾਂਤਮਈ ਮਹੱਲਾ ਹੈਗਾ ਤੇ ਇਹਦੇ 'ਚ ਪ੍ਰੋਬਲਮ ਆ ਜਾਊਗੀ, ਵੀ ਇਹ ਰੈਜ਼ੀਡੈਂਸ਼ੀਅਲ ਏਰੀਆ ਹੈਗਾ, ਇਹਦੇ 'ਚ ਕਮਰਸ਼ੀਅਲ ਐਕਟੀਵਿਟੀ ਨਹੀਂ ਹੋ ਸਕਦੀ। ਤਾਂ ਇਸ ਚੀਜ਼ ਦਾ ਵਿਰੋਧ ਹੋਇਆ ਸੀਗਾ ਕਾਫੀ। ਤਾਂ ਵਿਰੋਧ ਤੋਂ ਬਾਅਦ ਤਾਂ ਉਹਨਾਂ ਨੇ ਹੋਟਲ ਤਾਂ ਨਹੀਂ ਬਣਾਇਆ, ਲੇਕਿਨ ਇੱਥੇ ਦੁਕਾਨਾਂ ਖੋਲਤੀਆਂ, ਦੁਕਾਨਾਂ ਬਣਾਤੀਆਂ, ਮਤਲਬ ਫਸਟ ਫਲੋਰ ਵੀ ਪੈ ਗਿਆ, ਸੈਕੰਡ ਫਲੋਰ ਵੀ ਪੈ ਗਿਆ। ਉਹਦੇ ਵਿੱਚ ਇੱਕ ਖੇਡ ਦੇਖੋ ਸਾਹਮਣੇ ਕੀ ਨਿਕਲ ਕੇ ਆਈ ਹੈ ਵੀ ਕਿਸੇ ਸੱਜਣ ਨੇ ਨਾ ਇਹਦੀ ਕੰਪਲੇਂਟ ਪਾਈ ਸੀਗੀ। ਤੁਸੀਂ ਦੇਖੋ ਜਿਹੜਾ ਇਹ ਮੱਕੜ ਜਾਲ ਹੈ ਕਿਸ ਤਰ੍ਹਾਂ ਦਾ ਹੈਗਾ, ਕਿਸ ਤਰ੍ਹਾਂ ਦੀ ਜਿਹੜੀ ਇਹ ਸਕੀਮ ਲਗਾਉਂਦੇ ਆ, ਕਿਸ ਤਰ੍ਹਾਂ ਦੇ ਨਾਲ ਮਿਲੇ ਹੋਏ ਆ। ਤੁਹਾਡੀਆਂ ਗੱਲਾਂ ਸੁਣ ਕੇ ਤੁਹਾਡੇ ਅਹ, ਹੋਸ਼ ਉੱਡ ਜਾਣਗੇ ਵੀ ਸਿਸਟਮ ਕਿੰਨਾ ਕੁ ਜ਼ਿਆਦਾ ਮਿਲਿਆ ਹੋਇਆ ਹੈਗਾ। ਉਹਦੇ ਸਬੂਤ ਲੈ ਕੇ ਆਏ ਹੈਗੇ ਅੱਜ। ਤੁਸੀਂ ਦੇਖੋ ਵੀ ਇਹ ਸਰਕਾਰ ਨੂੰ ਵੀ ਬੇਵਕੂਫ ਬਣਾਉਣ ਤੋਂ ਬਾਅਦ ਨਹੀਂ ਆ ਰਿਹਾ ਸਾਰਾ ਨਗਰ ਨਿਗਮ ਮਿਲ ਕੇ। ਇਹਦੇ ਵਿੱਚ ਸਾਰੇ ਦੇ ਸਾਰੇ ਇਨਵੋਲਵ ਹੈਗੇ ਆ। ਨਾ ਨਗਰ ਨਿਗਮ ਦਾ ਇਹਦੇ ਵਿੱਚ ਜਿਹੜਾ ਹਾਊਸ ਹੈ, ਉਸ ਨੂੰ ਅਸੀਂ ਕਹਿ ਸਕਦੇ ਹਾਂ ਵੀ ਉਹ ਕੋਈ ਸੱਚਾ ਸੁੱਚਾ ਹੈ। ਉਹ ਵੀ ਦੱਸਾਂਗੇ ਵੀ ਕਿਵੇਂ, ਉਹਦਾ ਕੀ ਰੋਲ ਹੈ ਹਾਊਸ ਦਾ। ਇਹ ਸਭ ਤੋਂ ਪਹਿਲਾਂ ਤਾਂ ਵੱਡਾ ਰੋਲ ਹੈਗਾ ਜਿਹੜਾ ਕਿ ਨਗਰ।